ਬੀਤੀ ਰਾਤ ਜਲੰਧਰ ਦੇ ਕੋਟ ਕਾਲਾ ਚੌਂਕ ਨੇੜੇ ਭਿਆਨਕ ਸੜਕੀ ਹਾਦਸਾ ਵਾਪਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਕੁਝ ਨੌਜਵਾਨ ਪਾਰਟੀ ਕਰਨ ਤੋਂ ਬਾਅਦ ਫੋਟੋ ਖਿੱਚ ਰਹੇ ਸਨ ਤਾਂ ਇੱਕ ਤੇਜ਼ ਰਫ਼ਤਾਰ ਕਾਰ ਉਹਨਾਂ ਤੇ ਚੜ ਗਈ। ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਤੇ ਪੰਜ ਦੇ ਕਰੀਬ ਜ਼ਖਮੀ ਹੋ ਗਏ। ਮ੍ਰਿਤਕ ਦੀ ਪਛਾਣ ਧੀਰਜ ਵਾਸੀ ਫਗਵਾੜਾ ਵਜੋਂ ਹੋਈ ਹੈ। ਇਸ ਬਾਬਤ ਪਰਿਵਾਰਕ ਮੈਂਬਰ ਤੇ ਏਐਸਆਈ ਮਦਨ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਜਲੰਧਰ ਤੋਂ ਜਤਨ ਮਰਵਾਹਾ ਦੀ ਰਿਪੋਰਟ।
ਕੱਲ ਮੈਂ ਤੇ ਮੇਰਾ ਭਰਾ ਤੇ ਨਾਲ ਸਾਡੇ ਕੁਝ ਦੋਸਤ, ਅਸੀਂ ਰੋਟੀ ਖਾਣ ਪਟਵਾਰੀ ਢਾਬੇ ਗਏ ਸੀਗੇ ਤੇ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ ਤੇ ਫੋਟੋਆਂ ਫੋਟੋਆਂ ਖਿਚਾਈਆਂ ਅਸੀਂ। ਮੇਰੇ ਭਰਾ ਹੁਣੀ ਦੂਸਰੀ ਸਾਈਡ ਐਕਟਿਵਾ ਮੋਟਰਸਾਈਕਲ ਕੱਢਣ ਚਲੇ ਗਏ, ਉਹ ਹਜੇ ਉੱਥੇ ਸਾਈਡ ਤੇ ਬੈਠੇ ਸੀ ਤੇ ਇੰਨੇ ਨੂੰ ਮੇਰੇ ਇੱਕ ਦੋਸਤ ਨੇ ਮੈਨੂੰ ਆਵਾਜ਼ ਮਾਰ ਲਈ ਕਿ ਮੇਰੀ ਇੱਕ ਫੋਟੋ ਕਰ ਦੇ।
ਹੂੰ
ਮੈਂ ਫੋਟੋ ਕਰਨ ਇਸ ਸਾਈਡ ਆਇਆ, ਇੰਨੇ ਨੂੰ ਇੱਕ ਤੇਜ਼ ਗੱਡੀ ਆਈ, ਉਹਨਾਂ ਨੇ ਪੰਜ ਛੇ ਜਣਿਆਂ ਨੂੰ ਇੱਦਾਂ ਉਡਾ ਕੇ ਮਾਰਿਆ, ਜਿਹਦੇ ਚ ਮੇਰੇ ਭਰਾ ਦੀ ਡੈਥ ਹੋ ਗਈ।
ਹੂੰ ਤੇ ਕੀ ਨਾਮ ਕੀ ਉਹਨਾਂ ਦਾ?
ਧੀਰਜ ਸੀਰਾ।
ਤੇ ਘਾਇਲ ਕਿੰਨੇ ਹੋਏ?
ਤੇ ਚਾਰ ਘਾਇਲ ਹੋਏ ਆ।
ਚਾਰ ਤੋਂ ਪੰਜ ਘਾਇਲ ਹੋਏ।
ਹਾਂਜੀ। ਤੇ ਇੱਕ ਆਈਸੀਯੂ ਦੇ ਵਿੱਚ ਆ ਇਸ ਟਾਈਮ, ਉਹਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਆ।
ਤੇ ਉਹਨਾਂ ਦੀ ਹਾਲਤ ਕਿੱਦਾਂ?
ਇੱਕ ਦੇ ਸਿਰ ਤੇ ਲੱਗੀ ਆ ਤੇ ਬਾਕੀਆਂ ਦੇ ਲੱਗੀਆਂ ਹੋਰ ਆ।
ਪੁਲਿਸ ਦਾ ਕੀ ਕਹਿਣਾ?
ਹਾਂਜੀ, ਉਹ ਆਈਸੀਯੂ ਦੇ ਵਿੱਚ ਆ ਜੀ ਇਸ ਟਾਈਮ।
ਪੁਲਿਸ ਦਾ ਹੁਣ ਕੀ ਕਹਿਣਾ ਇਸ ਤੇ?
ਪੁਲਿਸ ਕਰ ਰਹੀ ਆ ਆਪਣੀ ਕਾਰਵਾਈ।
ਮਾਮਲਾ ਦਰਜ ਕਰਤਾ ਪੁਲਿਸ ਨੇ?
ਹਾਂਜੀ, ਕਰ ਰਹੇ ਆ ਜੀ, ਪੋਸਟਮਾਰਟਮ ਲਈ ਹੁਣ ਜਾ ਰਹੇ ਜਲੰਧਰ।
ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਕਿ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸਿਰਾ ਨਾਮ ਦਾ ਲੜਕਾ ਹੈ, ਜਿਸ ਦੀ ਉਮਰ ਬਾਈ ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਬਾਰੇ ਦੱਸਦੀ ਆ, ਉਹ ਵੀ ਅਹ, ਸੀਆ ਸੀਆ ਨਾਮ ਦੀ ਲੜਕੀ ਹੈ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।